ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਹੈ ਝੋਨੇ ਦੀਆਂ ਕਿਸਮਾਂ, ਜਿਹਦੇ ਵਿੱਚ ਕਿਸਾਨ ਵੀਰਾਂ ਦਾ ਮੁੱਖ ਸਵਾਲ ਹੁਣ ਇਹ ਹੈ ਕਿ ਕਿਹੜੀ ਕਿਸਮ ਲਾਈ ਜਾਵੇ, ਕਿਉਂਕਿ ਕਿਸਾਨ ਮੇਲੇ ਉਹ ਪੀ ਏ ਯੂ ਲੁਧਿਆਣਾ ਦੇ ਮਾਰਚ ਦੇ ਵਿੱਚ ਲੱਗ ਰਹੇ ਆ। ਸੱਤ ਮਾਰਚ ਤੋਂ ਸ਼ੁਰੂ ਹੋ ਜਾਣੇ ਵੱਖ-ਵੱਖ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ। ਇੱਕੀ ਬਾਈ ਮਾਰਚ ਨੂੰ ਮੇਨ ਕੈਂਪਸ ਲੁਧਿਆਣਾ ਵਿਖੇ ਹੈਗਾ ਮੇਲਾ। ਅਤੇ ਝੋਨੇ ਦਾ, ਬਾਸਮਤੀ ਦਾ ਜਾਂ ਸਾਉਣੀ ਦੀਆਂ ਜਿੰਨੀਆਂ ਵੀ ਫਸਲਾਂ ਨੇ, ਕਿਸਾਨ ਵੀਰ ਉਹਦਾ ਬੀਜ ਜਿਹੜਾ ਖਰੀਦਦੇ ਹੁੰਦੇ, ਯੂਨੀਵਰਸਿਟੀ ਤੋਂ ਜਿਹੜਾ ਬੀਜ ਲੈਣਾ ਚਾਹੁੰਦੇ ਆ, ਕਿਉਂਕਿ ਜਿਹੜਾ ਤਾਂ ਆਪਣੇ ਕੋਲ ਬੀਜ ਪਿਆ ਹੋਇਆ, ਪਿਛਲੇ ਸਾਲ ਜਿਹੜੀ ਆਪਾਂ ਚੰਗੀ ਕਿਸਮ ਕੋਈ ਬੀਜੀ ਸੀਗੀ ਉਹਦਾ ਬੀਜ ਰੱਖਿਆ, ਉਹ ਆਪਾਂ ਅਗਲੇ ਦੋ ਤਿੰਨ ਸਾਲ ਤੱਕ ਆਪਣਾ ਬੀਜ ਪੈਦਾ ਕਰਕੇ ਅੱਗੇ ਦੀ ਅੱਗੇ ਉਹਨੂੰ ਵਰਤ ਸਕਦੇ। ਤਿੰਨ ਸਾਲ, ਚਾਰ ਸਾਲ ਬਹੁਤ ਵਧੀਆ ਪ੍ਰੋਡਕਸ਼ਨ ਆਪਾਂ ਲੈ ਸਕਦੇ ਹਾਂ। ਅਤੇ ਕਈ ਵਾਰ ਆਪਾਂ ਕੋਈ ਬੀਜ ਬਦਲਣਾ ਹੁੰਦਾ ਜਾਂ ਕੋਈ ਨਵੀਂ ਕਿਸਮ ਹੁੰਦੀ ਕਿਸੇ ਫਸਲ ਦੀ ਆਈ ਹੋਈ, ਉਹਦਾ ਆਪਾਂ ਬੀਜ ਖਰੀਦਣਾ ਹੁੰਦਾ, ਤਾਂ ਫਿਰ ਕਿਸਾਨ ਵੀਰ ਜਾਂ ਨਵੀਆਂ ਤਕਨੀਕਾਂ ਬਾਰੇ ਜਾਣਕਾਰੀ ਲੈਣ ਵਾਸਤੇ ਪਹੁੰਚ ਕਰਦੇ ਆ ਕਿਸਾਨ ਮੇਲਿਆਂ ਦੇ ਵਿੱਚ। ਦੇਖੋ ਕਿਸਾਨ ਵੀਰੋ, ਜਿਹੜਾ ਇਸ ਵਾਰ ਹੁਣ ਮੇਨ ਕਿਸਾਨ, ਕਿਉਂਕਿ ਪਿਛਲੇ ਸਾਲ ਕਾਫੀ ਸਮੱਸਿਆ ਦੇਖਣ ਨੂੰ ਮਿਲੀ, ਖਾਸ ਤੌਰ 'ਤੇ ਹਾਈਬ੍ਰਿਡ ਕਿਸਮਾਂ ਦੇ ਵਿੱਚ। ਕਈ ਥਾਵਾਂ 'ਤੇ ਕਿਸਾਨ ਵੀਰਾਂ ਨੂੰ ਕਾਟ ਲਵਾਉਣੀ ਪਈ ਝੋਨੇ ਦੇ ਵਿੱਚ ਕਿ ਮੋਇਸਚਰ ਜ਼ਿਆਦਾ ਇਸ ਨਾਂ 'ਤੇ ਚੱਲਿਆ। ਦੇਖੋ ਕਿਸਾਨ ਵੀਰ, ਮਸਲੇ ਜਿਹੜੇ ਹੈਗੇ ਆ, ਕਿਉਂਕਿ ਇਹਦੇ ਵਿੱਚ ਸ਼ੈਲਰ ਇਨਵੋਲਵ ਆ ਜਾਂਦੇ ਆ ਝੋਨੇ ਦੇ ਵਿੱਚ, ਚੌਲ ਦੇ ਵਿੱਚ। ਖਰੀਦ ਬੇਸ਼ੱਕ ਜਿਹੜੀ ਹੈਗੀ ਹੈ ਪੰਜਾਬ ਸਰਕਾਰ ਵੱਲੋਂ ਕੀਤੀ ਜਾਂਦੀ ਹੈ, ਪਰ ਜਿਹੜਾ ਉਹਦਾ ਲਾਇਆ ਜਾਂਦਾ ਉਹ ਸ਼ੈਲਰਾਂ ਦੇ ਵਿੱਚ ਝੋਨਾ, ਉਹ ਤੋਂ ਬਾਅਦ ਉਹਦਾ ਚੌਲ ਕੱਢ ਕੇ ਦਿੱਤਾ ਜਾਂਦਾ ਵਾਪਸ ਸ਼ੈਲਰਾਂ ਵਾਲਿਆਂ ਵੱਲੋਂ। ਤਾਂ ਉਹਦੇ ਵਿੱਚ ਉਹ ਕਾਟ ਦਾ ਕਾਫੀ ਮੁੱਦਾ ਚੱਲਿਆ। ਉਹ ਕਈ ਵਾਰ ਕੋਈ ਮਸਲੇ ਹੋਰ ਹੁੰਦੇ ਹੈ, ਬਣ ਜਾਂਦੇ ਹੋਰ ਹੈ ਕਿ ਜਿਹੜੀ ਜਿਵੇਂ ਕਈ ਕਿਸਾਨ ਵੀਰ ਪੀ ਆਰ ਇੱਕ ਸੌ ਛੱਬੀ ਲਾਉਣ ਤੋਂ ਡਰ ਰਹੇ ਆ, ਪੀ ਆਰ ਇੱਕ ਸੌ ਇਕੱਤੀ ਵੱਲ ਰੁਝਾਨ ਕਾਫੀ ਵੱਧ ਰਿਹਾ ਇਸ ਵਾਰ। ਪੀ ਆਰ ਇੱਕ ਸੌ ਇਕੱਤੀ ਕਿਸਾਨ ਵੀਰ ਵੱਧ ਲਾ ਰਹੇ ਆ। ਪੀ ਆਰ ਇੱਕ ਸੌ ਛੱਬੀ ਕਿਸਾਨ ਵੀਰੋ ਪਿਛਲੇ ਸਾਲਾਂ ਦੇ ਵਿੱਚ ਵੀ ਸੀਗਾ, ਜਿਵੇਂ ਪਿਛਲੀ ਵਾਰ ਵੀ ਕਾਫੀ ਰੌਲਾ ਰਿਹਾ ਉਹਦਾ ਪੀ ਆਰ ਇੱਕ ਸੌ ਛੱਬੀ ਦਾ। ਹਾਲਾਂਕਿ ਬਾਅਦ ਦੇ ਵਿੱਚ ਇਹ ਇੱਕ ਜਿਹੜਾ ਐਸੋਸੀਏਸ਼ਨ ਵੱਲੋਂ ਵੀ ਕਲੀਅਰ ਕੀਤਾ ਗਿਆ ਕਿ ਪੀ ਆਰ ਇੱਕ ਸੌ ਛੱਬੀ ਦੀ ਕੋਈ ਦਿੱਕਤ ਨਹੀਂ ਹੈਗੀ, ਹਾਈਬ੍ਰਿਡ ਕਿਸਮਾਂ ਨੇ ਜਿਹੜੀਆਂ, ਹਾਈਬ੍ਰਿਡ ਕਿਸਮਾਂ ਦੀ ਦਿੱਕਤ ਹੈਗੀ ਆ। ਹਾਈਬ੍ਰਿਡ ਕਿਸਮਾਂ ਤੋਂ ਕਿਸਾਨ ਵੀਰ ਇਸ ਵਾਰ ਕਾਫੀ ਹੱਥ ਪਿੱਛੇ ਖਿੱਚ ਰਹੇ, ਕਿਉਂਕਿ ਹਾਈਬ੍ਰਿਡ ਕਿਸਮਾਂ ਕਰਕੇ ਜਿਹੜੀਆਂ ਪ੍ਰਾਈਵੇਟ ਹਾਈਬ੍ਰਿਡ ਕਿਸਮਾਂ ਕਿਸਾਨ ਵੀਰ ਖਰੀਦ ਕੇ ਲਾਉਂਦੇ ਆ, ਉਹਦੇ ਕਰਕੇ ਕਾਫੀ ਸਮੱਸਿਆ ਆਈ। ਪਹਿਲਾਂ ਵੀ ਲਾਉਂਦੇ ਹੁੰਦੇ ਸੀ, ਪਰ ਜਿਹੜਾ ਹੌਲੀ ਹੌਲੀ ਰਕਬਾ ਵੱਧਦਾ ਉਹਦਾ ਅਤੇ ਜਾਂ ਕਈ ਵਾਰ ਕੋਈ ਸ਼ੈਲਰ ਵਾਲਿਆਂ ਨੂੰ ਸਮੱਸਿਆ ਆਉਂਦੀ, ਤਾਂ ਫਿਰ ਉਹ ਹਾਈਬ੍ਰਿਡ ਕਿਸਮਾਂ ਲੈਣ ਤੋਂ ਉਹਨਾਂ ਨੇ ਹੱਥ ਪਿੱਛੇ ਖਿੱਚਣਾ ਹੀ ਆ। ਤਾਂ ਇਸ ਕਰਕੇ ਹਾਈਬ੍ਰਿਡ ਕਿਸਮਾਂ ਵੱਲ ਰੁਝਾਨ ਕਾਫੀ ਕਿਸਾਨ ਵੀਰਾਂ ਦਾ ਘਟਿਆ। ਬਾਕੀ ਪੀ ਆਰ ਕਿਸਮਾਂ ਜਿਹੜੀਆਂ ਤੁਸੀਂ ਬੀਜਦੇ ਹੋ ਉਸੇ ਤਰ੍ਹਾਂ ਲੱਗੂ। ਜੇ ਕੋਈ ਨਵੀਂ ਅਪਡੇਟ ਹੁੰਦੀ ਹੈ, ਆਉਂਦੀ ਹੈ, ਉਹਦੇ ਬਾਰੇ ਵੀ ਆਪਾਂ ਨਾਲ ਦੀ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਤੁਸੀਂ ਆਪਣਾ ਘਰ ਦਾ ਵੀ ਝੋਨੇ ਦਾ ਬੀਜ ਰੱਖਿਆ ਹੋਇਆ ਹੋਊਗਾ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿਹੜੀ ਕਿਸਮ ਬੀਜ ਰਹੇ ਆ, ਪਿਛਲੇ ਸਾਲ ਕਿਹੜੀ ਕਿਸਮ ਲਾਈ ਸੀਗੀ ਤੁਸੀਂ ਅਤੇ ਕੀ ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਦਿੱਕਤ ਆਈ ਜਾਂ ਨਹੀਂ ਆਈ। ਇਹ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੇ, ਤਾਂ ਕਿ ਜਿਹੜਾ ਫੀਡਬੈਕ ਅੱਗੇ ਦੀ ਅੱਗੇ ਪਹੁੰਚ ਜਾਂਦਾ ਹੈ। ਪੀ ਆਰ ਕਿਸਮਾਂ ਕੋਈ ਬੀਜੀ ਜਾਂ ਕੋਈ ਹਾਈਬ੍ਰਿਡ ਕਿਸਮ 'ਚ ਖਾਸ ਤੌਰ 'ਤੇ ਦਿੱਕਤ ਆਈ, ਉਹ ਤੁਸੀਂ ਬੀਜੀ ਸੀ, ਥੱਲੇ ਉਹ ਦੱਸ ਸਕਦੇ ਆ। ਕਮੈਂਟ ਕਰਕੇ ਡਿਟੇਲ ਦੇ ਵਿੱਚ ਇਹ ਗੱਲ ਜ਼ਰੂਰ ਦੱਸਿਆ ਜੇ ਕਿ ਤੁਹਾਨੂੰ, ਕਿਉਂਕਿ ਪੀ ਆਰ ਕਿਸਮਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਪੀ ਆਰ ਇੱਕ ਸੌ ਚਾਹੇ ਤੇਰ੍ਹਾਂ, ਚੌਦਾਂ ਹੈ, ਇੱਕੀ ਹੈ, ਬਾਈ ਹੈ, ਚੌਵੀ ਹੈ, ਪੀ ਆਰ ਇੱਕ ਸੌ ਛੱਬੀ ਹੈ, ਪੀ ਆਰ ਇੱਕ ਸੌ ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਤਾਂ ਇਹਦੇ ਵਿੱਚ ਮੇਰਾ ਖਿਆਲ ਨਹੀਂ ਕੋਈ ਦਿੱਕਤ ਆਉਣੀ ਚਾਹੀਦੀ। ਮੋਇਸਚਰ ਕਿਉਂ ਕਈ ਵਾਰ ਜ਼ਿਆਦਾ ਆ ਜਾਂਦਾ, ਇਹਦੇ ਬਾਰੇ ਵੀ ਮੈਂ ਵੱਖਰੀ ਜਾਣਕਾਰੀ ਸਾਂਝੀ ਕੀਤੀ ਸੀ। ਖਾਦ ਪਾ ਜਾਂ ਪਾਣੀ ਦਾ ਪ੍ਰਬੰਧ ਝੋਨੇ 'ਚ ਸਹੀ ਹੋਣਾ ਚਾਹੀਦਾ। ਬਾਕੀ ਮੋਇਸਚਰ 'ਤੇ ਤਾਂ ਆਪਾਂ ਸਹੀ 'ਤੇ ਵੱਢਣਾ ਚਾਹੀਦਾ ਨਾ, ਜੇ ਜ਼ਿਆਦਾ ਗਿੱਲਾ ਝੋਨਾ ਹੋਊਗਾ ਉਹ 'ਚ ਤਾਂ ਦਿੱਕਤ ਆਊਗੀ, ਵਰਨਾ ਕੋਈ ਦਿੱਕਤ ਨਹੀਂ ਆਉਣੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ। ਬਹੁਤ ਬਹੁਤ ਧੰਨਵਾਦ ਜੀ।